ਪੰਜਾਬ ਬਚਾਓ ਯਾਤਰਾ ਦੇ ਵਿੱਚ ਸੁਖਬੀਰ ਸਿੰਘ ਬਾਦਲ ਪਹੁੰਚ ਚੁੱਕੇ ਨੇ ਅੰਮ੍ਰਿਤਸਰ ਦੇ ਵਿੱਚ। ਅੱਜ ਤੀਸਰਾ ਦਿਨ ਦੱਸਿਆ ਜਾ ਰਿਹਾ। ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਤੀਸਰੇ ਦਿਨ ਦੀ ਇਹ ਖਾਸ ਜਿਹੜੀ ਆ ਕਵਰੇਜ ਤੁਹਾਡੇ ਨਾਲ ਸਾਂਝੀ ਕਰਦੇ ਪਏ ਆ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਇਹਨਾਂ ਨੌਜਵਾਨਾਂ ਨੂੰ, ਇਹਨਾਂ ਪਰਿਵਾਰਾਂ ਨੂੰ ਮਿਲਣ ਵਾਸਤੇ ਪਹੁੰਚੇ ਨੇ, ਜਿਹੜੇ ਪਰਿਵਾਰ ਨੀਲੇ ਕਾਰਡ ਲੈ ਕੇ ਬੈਠੇ ਨੇ, ਜਿਹੜੀਆਂ ਮੁਸ਼ਕਲਾਂ ਦੱਸਦੇ ਪਏ ਨੇ। ਤਾਂ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਪਰਿਵਾਰ ਨੇ ਜਿਨ੍ਹਾਂ ਨੂੰ ਨੀਲੇ ਕਾਰਡ ਜਿਨ੍ਹਾਂ ਦੇ ਕੱਟੇ ਗਏ ਸੀ। ਆਟਾ ਦਾਲ ਸਕੀਮ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਕੀਤੀ ਸੀ, ਤਾਂ ਉਸ ਤੋਂ ਬਾਅਦ ਇਹ ਜਿਹੜੀ ਸਕੀਮ ਬੰਦ ਕੀਤੀ ਗਈ ਹੈ, ਤਾਂ ਅੱਜ ਇਹ ਆਪਣੇ ਆਪਣੇ ਕਾਰਡ ਲੈ ਕੇ ਇੱਥੇ ਪਹੁੰਚੇ ਨੇ, ਜਿਹੜੇ ਕਿਤੇ ਨਾ ਕਿਤੇ ਅਪੀਲ ਕਰਦੇ ਪਏ ਨੇ।
ਕਿਉਂ ਕੱਟਿਆ ਗਿਆ, ਕੋਈ ਦੱਸਿਆ?
ਦੱਸ ਦਿਓ ਜਦੋਂ ਕਹਿੰਦੇ ਆ।
ਅੱਛਾ।
ਪਿੱਛੋਂ ਕੱਟੇ ਗਏ।
ਮਾਤਾ, ਰੋਟੀ ਕਿਸ ਤਰ੍ਹਾਂ ਚੱਲਦੀ ਹੈ?
ਮੈਂ ਅੱਜ ਅੱਗੇ ਮੈਂ ਅੱਜ ਦੇਖੋ ਅੰਮ੍ਰਿਤਸਰ ਸ਼ਹਿਰ 'ਚ ਹੈ।
ਮਾਤਾ ਰੋਣ ਡਈ।
ਆ ਵਿਚਾਰੀ ਗਰੀਬ ਮਾਤਾ ਹੈ, ਇਹਦਾ ਨੀਲਾ ਕਾਰਡ
ਮਾਤਾ ਦੇ ਅੱਗੋਂ ਨਾ ਮੂੰਹ ਤੋਂ ਥੱਲੇ ਕਰ ਦਿਓ।
ਆ ਮਾਤਾ ਦਾ ਨੀਲਾ ਕਾਰਡ ਬਣਾਇਆ।
ਮਾਤਾ ਨੂੰ ਪੁੱਛੋ, ਪੁੱਛੋ ਇਹਨੂੰ ਪ੍ਰੋਬਲਮ।
ਤੁਹਾਡਾ ਕਾਰਡ ਕਦੋਂ ਦਾ ਕੱਟਿਆ?
ਜਦੋਂ ਤੁਸੀਂ ਖਲੋਤੇ ਹੋ, ਜਦੋਂ ਬੈਠੇ ਹੋ ਰਾਤ।
5 ਸਾਲ ਹੋ ਗਏ।
ਰਾਤ ਸੇ।
ਅੱਛਾ।
ਉਦੋਂ ਦਾ ਬਣਿਆ।
ਤੇ ਰੋਟੀ ਮਾਤਾ ਕਿਸ ਤਰ੍ਹਾਂ ਚੱਲਦੀ ਹੈ?
ਬਾਦਲ ਨੇ ਬਣਾਇਆ ਜੀ।
ਕਹਿੰਦੀ ਬਾਦਲ ਸਾਹਿਬ ਨੇ ਬਣਾਇਆ ਸੀ, ਉਹਦੇ ਬਾਅਦ ਦੂਜੀ ਸਰਕਾਰ ਆ ਕੇ ਉਹਨੂੰ ਕੱਟਤਾ। ਆਹ ਤਾਂ ਹਾਲਾਤ ਹੈ। ਹੁਣ ਮਾਤਾ ਵਿਚਾਰੀ ਗਰੀਬ ਹੈ, ਇਹਦੇ ਕੋਈ ਹੋਰ ਕੋਈ ਸਾਧਨ ਹੈ ਨਹੀਂ, ਵਿਚਾਰੀ ਰੋ ਵੀ ਰਹੀ ਹੈ। ਆਹ ਤਾਂ ਹਾਲਾਤ ਹੈ ਤੁਹਾਡੇ।
ਕੀ ਕਰਨਗੇ, ਕਿਸ ਤਰੀਕੇ ਨਾਲ?
ਮੈਂ ਉਹੀ ਹੈਰਾਨ ਹੈ। ਮੈਂ ਆਕੀ ਤਾਂ ਤੁਹਾਡਾ ਇਹਨਾਂ ਦਾ ਵੀ ਕੱਟਤਾ।
ਮਾਤਾ ਨੂੰ ਪੁੱਛੋ।
ਤੁਹਾਡਾ ਵੀ ਬਈ, ਤੁਹਾਡਾ ਇੱਧਰ ਆਇਓ, ਇੱਧਰ ਆਇਓ, ਇੱਧਰ ਆਇਓ। ਆ ਵੀ ਇਹਨਾਂ ਦਾ ਵੀ ਕਾਰਡ ਕੱਟਿਆ ਗਿਆ। ਆਪ
ਹਾਂਜੀ, ਅਸੀਂ ਜਦੋਂ ਜਾਂਦੇ ਆ, ਉਹ ਕਹਿੰਦੇ ਪਿੱਛੋਂ ਕੱਟੇ ਗਏ ਆ, ਪਿੱਛੋਂ ਕੱਟੇ ਗਏ ਆ। 30-30 ਰੁਪਏ, 35-35 ਰੁਪਏ ਕਿਲੋ ਆਟਾ ਵਾ, ਘਰ ਪਰਿਵਾਰ ਕਿੱਥੋਂ ਪਾਲਾਂਗੇ ਅਸੀਂ? ਆਟਾ ਲਿਆਵਾਂਗੇ, ਦਾਲ। ਹਾਂਜੀ, ਇਹ ਬਾਦਲ ਸਾਹਿਬ ਦੇ ਹੁਕਮ ਦੇ ਵਿੱਚ ਬਣੇ ਸੀ ਤੇ ਹੁਣ ਉਹਨਾਂ ਨੇ ਕੱਟੇ ਗਏ।
ਹੋਵੇ ਨਾ ਹੋਵੇ,
ਹਾਂਜੀ, ਰੋਟੀ ਤਾਂ ਖਾਣੀ ਹੈ ਨਾ ਅਸੀਂ ਗਰੀਬਾਂ ਨੇ।
ਸਮੱਸਿਆ ਕੀ ਹੈ ਜੀ? ਸਮੱਸਿਆ ਕੀ ਹੈ? ਬਗੈਰ ਦੇਖੇ ਸਮਝੇ ਕਾਰਡ ਕੱਟਤੇ, ਆਪਣਾ ਖਰਚਾ ਘਟਾਉਣਾ ਚਾਹੁੰਦੇ ਸੀ ਤੇ ਉਹਨਾਂ ਨੇ ਕਿਹਾ ਤਾਂ ਅਫਸਰਾਂ ਨੂੰ ਕਿ 40% ਕਾਰਡ ਕੱਟ ਦਿਓ, ਤੇ ਦਫ਼ਤਰ 'ਚ ਬਹਿ ਕੇ ਕਿਸੇ ਨੇ ਕੋਈ ਵੈਰੀਫਾਈ ਨਹੀਂ ਕੀਤਾ, ਕੁਝ ਕਰਨਗੇ ਤਾਂ ਆਹ ਹਾਲਾਤ ਬਣੇ ਪਈ ਹੈ। ਇਕੱਲੇ ਇੱਥੇ ਨਹੀਂ, ਜਿੱਥੇ ਵੀ ਮੈਂ ਜਾਣਾ, ਮੈਂ ਪਿੰਡਾਂ ਜਾਣਾ, ਮੰਡੀਆਂ ਜਾਣਾ, ਗਰੀਬ ਆਉਂਦੇ ਆ ਵਿਚਾਰੇ। ਹੁਣ ਇਹਨਾਂ ਨੂੰ ਇਹ ਦੇਖ, ਮਾਤਾ ਦੀ ਤੁਹਾਡੇ ਸਾਹਮਣੇ ਹੈ, ਕੋਈ ਐਸ ਮਾਤਾ ਦੇ ਕਾਰਡ ਕੱਟਤਾ ਜਿਹਦੇ ਵਿਚਾਰੀ ਕੋਲ ਕੋਈ ਸਾਧਨ ਹੀ ਨਹੀਂ ਹੈ, ਤੇ ਫਿਰ ਸਰਕਾਰ ਦੇ ਅਫਸਰ ਕਿਉਂ ਕੱਟ ਰਹੇ ਆ?
ਸੋ ਦੇਖ ਸਕਦੇ ਹੋ ਕਿ ਇਹ ਬਾਦਲ ਸਾਹਿਬ ਨੇ, ਬਾਦਲ ਸਾਹਿਬ, ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਵੱਲੋਂ ਇਹ ਪੂਰੀ ਗੱਲਬਾਤ ਸਾਂਝੀ ਕੀਤੀ। ਉਹਨਾਂ ਪਰਿਵਾਰਾਂ ਨੂੰ ਮਿਲਿਆ ਗਿਆ ਜਿਹੜੇ ਪਰਿਵਾਰ ਇੱਥੇ ਪਹੁੰਚੇ ਨੇ, ਨੀਲੇ ਕਾਰਡ ਲੈ ਕੇ ਪਹੁੰਚੇ ਨੇ। ਫਿਲਹਾਲ ਦੇਖ ਸਕਦੇ ਹੋ ਤਸਵੀਰਾਂ, ਇਹ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ। ਅੰਮ੍ਰਿਤਸਰ ਕੱਟ। ਤਾਂ ਕਿਹਾ ਜਾ ਰਿਹਾ ਕਿ ਜਿੰਨੇ ਵੀ ਕਾਰਡ ਕੱਟੇ ਗਏ ਨੇ, ਉਹਨਾਂ ਦੀ ਲਿਸਟ ਬਣਾਈ ਜਾਵੇ, ਲਿਸਟ ਬਣਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਪਹੁੰਚਾਈ ਜਾਵੇ ਤਾਂ ਜੋ ਅਸੀਂ ਉਹਦਾ ਕੋਈ ਹੱਲ ਕਰ ਸਕੀਏ। ਤਾਂ ਕਿਤੇ ਨਾ ਕਿਤੇ ਨਿਸ਼ਾਨੇ ਜ਼ਰੂਰ ਸਾਧਦੇ ਨਜ਼ਰ ਆ ਰਹੇ ਨੇ।
ਪਿਛਲੇ ਥੋੜੇ ਦਿਨਾਂ ਪਹਿਲੇ ਅਸੀਂ ਪੰਜਾਬ ਯਾਤਰਾ ਅਟਾਰੀ ਤੋਂ ਸ਼ੁਰੂ ਕੀਤੀ, ਇਸ ਯਾਤਰਾ ਨੂੰ ਸ਼ੁਰੂਆਤ ਕਰਨ ਲੱਗੇ ਹਾਂ। ਸਾਰੇ ਨੌਜਵਾਨਾਂ ਦਾ ਧੰਨਵਾਦ ਕਰਦਾ, ਸਾਰੇ ਵਰਕਰਾਂ ਦਾ ਧੰਨਵਾਦ ਕਰਦਾ, ਗੁਰੂ ਦੀ ਨਗਰੀ ਦੀ ਸੰਗਤ ਦਾ ਧੰਨਵਾਦ ਕਰਦਾ ਕਿ ਜਿੰਨਾ ਪਿਆਰ ਤੁਸੀਂ ਦੇ ਰਹੇ ਹੋ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਜੋਸ਼ ਨਾਲ ਜਰਾ ਨਾਰਾ ਲਾਓ। ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਆਪਾਂ ਅੱਜ ਸੁਖਬੀਰ ਬਾਦਲ ਜੀ ਪੰਜਾਬ ਬਚਾਓ ਯਾਤਰਾ ਦੇ ਵਿੱਚ ਨਿਕਲੇ ਆ। ਪੰਜਾਬ ਨੂੰ ਬਚਾਉਣ ਦੀ ਜ਼ਰੂਰਤ ਆ ਤੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ, ਪੰਜਾਬ ਦੀਆਂ ਜੜ੍ਹਾਂ ਨਾਲ ਜੁੜੀ ਪਾਰਟੀ, ਜਿਹਨੇ ਸਾਰੇ ਹੀ ਸੰਘਰਸ਼ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੜੇ ਆ।
ਅੱਜ ਪੰਜਾਬ ਬਚਾਓ ਯਾਤਰਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪਾਰਟੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਇੱਥੋਂ ਇੰਡੀਆ ਗੇਟ ਤੋਂ ਆਰੰਭ ਹੁੰਦੀ ਹੋਈ ਪੂਰੇ 12 ਗੇਟਾਂ 'ਚ ਨਿਕਲਣੀ ਆ। ਇਸ ਤੋਂ ਬਾਅਦ ਹਲਕਾ ਦੱਖਣੀ ਦੇ ਵਿੱਚ, ਦੱਖਣੀ ਤੋਂ ਬਾਅਦ ਜਿਹੜਾ ਦੁਰਗਿਆਣਾ ਮੰਦਿਰ, ਉੱਥੇ ਮੱਥਾ ਟੇਕਣ ਤੋਂ ਬਾਅਦ ਹਾਲ ਗੇਟ ਜਾਣਾ ਸੀ। ਰਾਤ ਦੇ 7-8 ਵਜੇ ਤੱਕ ਇਹ ਯਾਤਰਾ ਪੂਰੇ ਸ਼ਹਿਰ ਦੇ ਦੌਰਾ ਕਰੂਗੀ। ਇਸ ਜਿਹੜੀ ਯਾਤਰਾ ਦੇ ਵਿੱਚ ਪੂਰੇ ਹਲਕਾ ਪੱਛਮੀ ਦੇ, ਦੱਖਣੀ ਦੇ ਵਰਕਰ ਸਾਹਿਬਾਨ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ।